ਅੱਜ ਮੇਰੀ ਨਣਦ ਨੂੰ ਵੇਖਣ ਮੁੰਡੇ ਵਾਲੇ ਆ ਰਹੇ ਸਨ। ਅਸੀਂ ਪੂਰੀ ਤਿਆਰੀ ਕਰ ਰੱਖੀ ਸੀ। ਇਸ ਵਾਰ ਸਾਨੂੰ ਪੱਕਾ ਯਕੀਨ ਸੀ ਕਿ ਇਸ ਵਾਰ ਰਿਸ਼ਤੇ ਦੀ ਹਾਂ ਜ਼ਰੂਰ ਹੋਵੇਗੀ, ਪਰ ਇਹ ਰਿਸ਼ਤਾ ਵੀ ਨਹੀਂ ਹੋ ਸਕਿਆ। ਅਸੀਂ ਸਾਰਾ ਪਰਿਵਾਰ ਉਸਦੇ ਰਿਸ਼ਤੇ ਨੂੰ ਲੈ ਕੇ ਬਹੁਤ ਚਿੰਤਤ ਸੀ। ਇੱਕ ਦਿਨ ਮੇਰੀ ਨਣਦ ਦਫ਼ਤਰ ਤੋਂ ਲੇਟ ਘਰ ਆਈ। ਉਸ ਦਿਨ ਉਹ ਦਫ਼ਤਰੀ ਕੈਬ ਦੀ ਬਜਾਏ ਇੱਕ ਗੱਡੀ 'ਤੇ ਆਈ। ਜਦੋਂ ਮੈਂ ਉਸਨੂੰ ਉਸ ਗੱਡੀ ਵਾਲੇ ਮੁੰਡੇ ਬਾਰੇ ਪੁੱਛਿਆ ਤਾਂ। ਮੇਰਾ ਨਾਮ ਰੀਨਾ ਹੈ। ਮੇਰਾ ਅਤੇ ਵਿਨੇ ਦਾ ਵਿਆਹ ਹੋਏ ਨੂੰ 2 ਸਾਲ ਹੋ ਗਏ ਹਨ। ਸਾਡੇ ਪਰਿਵਾਰ ਵਿੱਚ ਵਿਨੇ ਦੇ ਮੰਮੀ-ਡੈਡੀ ਤੋਂ ਬਿਨਾਂ ਵੱਡੀ ਭੈਣ ਹੈ। ਭਾਵੇਂ ਉਹ ਵਿਨੇ ਤੋਂ ਵੱਡੀ ਹੈ, ਪਰ ਅਜੇ ਤੱਕ ਉਸ ਦਾ ਰਿਸ਼ਤਾ ਨਹੀਂ ਹੋਇਆ। ਸਾਡਾ ਨਨਾਣ-ਭਰਜਾਈ ਦਾ ਆਪਸ ਵਿੱਚ ਬਹੁਤ ਪਿਆਰ ਹੈ। ਉਹ ਮੈਨੂੰ ਬਹੁਤ ਪਿਆਰ ਕਰਦੀ ਹੈ, ਮੈਂ ਵੀ ਉਸ ਦਾ ਬਹੁਤ ਖਿਆਲ ਰੱਖਦੀ ਹਾਂ। ਉਹ ਬਹੁਤ ਪੜ੍ਹੀ-ਲਿਖੀ ਅਤੇ ਬਹੁਤ ਸੁੰਦਰ ਹੈ। ਉਹ ਇੱਕ ਵਧੀਆ ਕੰਪਨੀ ਵਿੱਚ ਨੌਕਰੀ ਕਰਦੀ ਹੈ। ਪਰ ਫਿਰ ਵੀ ਪਤਾ ਨਹੀਂ ਕਿਉਂ ਅਸੀਂ ਉਸ ਲਈ ਇੰਨੇ ਰਿਸ਼ਤੇ ਵੇਖੇ, ਪਰ ਕੋਈ ਵੀ ਰਿਸ਼ਤਾ ਪੂਰ ਨਹੀਂ ਚੜ੍ਹ ਸਕਿਆ। ਉਸਦੇ ਰਿਸ਼ਤੇ ਨੂੰ ਲੈ ਕੇ ਮੰਮੀ-ਡੈਡੀ ਬਹੁਤ ਫਿਕਰ ਵਿੱਚ ਹਨ। ਉਹ ਸਵੇਰੇ 7 ਵਜੇ ਦਫ਼ਤਰ ਜਾਂਦੀ ਅਤੇ ਸ਼ਾਮ ਨੂੰ 6 ਵਜੇ ਘਰ ਵਾਪਸ ਆਉਂਦੀ ਹੈ। ਉਹ ਬਹੁਤ ਸ਼ਰੀਫ ਅਤੇ ਸੁਲਝੀ ਹੋਈ ਕੁੜੀ ਹੈ। ਸਾਡਾ ਨਨਾਣ-ਭਰਜਾਈ ਦਾ ਆਪਸ ਵਿੱਚ ਇੰਨਾ ਪਿਆਰ ਹੈ ਕਿ ਅਸੀਂ ਇੱਕ ਦੂਜੇ ਤੋਂ ਕੋਈ ਗੱਲ ਲੁਕਾ ਕੇ ਨਹੀਂ ਰੱਖਦੀਆਂ ਅਤੇ ਜਦੋਂ ਵੀ ਅਸੀਂ ਕਿਤੇ ਬਾਹਰ ਜਾਣਾ ਹੁੰਦਾ ਤੇ ਅਸੀਂ ਇਕੱਠੀਆਂ ਹੀ ਜਾਂਦੀਆਂ ਹਾਂ ਅਤੇ ਸ਼ਾਪਿੰਗ ਵੀ ਇਕੱਠੀਆਂ ਹੀ ਕਰਦੀਆਂ ਹਾਂ। ਉਸ ਦੀ ਉਮਰ 30 ਸਾਲ ਹੈ ਅਤੇ ਮੇਰੇ ਪਤੀ ਉਸ ਤੋਂ 2 ਸਾਲ ਛੋਟੇ ਹਨ। ਵੱਡੀ ਹੋਣ ਕਰਕੇ ਪਹਿਲਾਂ ਉਸ ਲਈ ਬਹੁਤ ਰਿਸ਼ਤੇ ਵੇਖੇ, ਪਰ ਜਦੋਂ ਉਸ ਦਾ ਰਿਸ਼ਤਾ ਨਹੀਂ ਹੋਇਆ ਤਾਂ ਬਿਨੇ ਦੇ ਮੰਮੀ-ਡੈਡੀ ਨੇ ਸਾਡੀ ਸ਼ਾਦੀ ਕਰ ਦਿੱਤੀ। ਮੇਰੇ ਇਸ ਘਰ ਵਿੱਚ ਆਉਂਦਿਆਂ ਹੀ ਬਿਨੇ ਨੇ ਮੈਨੂੰ ਸਮਝਾ ਦਿੱਤਾ ਸੀ ਕਿ ਉਹ ਆਪਣੀ ਭੈਣ ਨੂੰ ਬਹੁਤ ਪਿਆਰ ਕਰਦਾ ਹੈ ਅਤੇ ਅਸੀਂ ਘਰ ਵਿੱਚ ਕੋਈ ਵੀ ਕੰਮ ਕਰਨਾ ਉਸ ਦੀ ਰਾਏ ਲੈ ਕੇ ਜ਼ਰੂਰ ਕਰਦੇ ਹਾਂ। ਮੈਂ ਬਿਨੇ ਦੀ ਗੱਲ ਨੂੰ ਪੱਲੇ ਬੰਨ੍ਹ ਲਿਆ ਅਤੇ ਮੈਂ ਵੀ ਕਦੇ ਵੀ ਆਪਣੀ ਨਣਦ ਤੋਂ ਕੋਈ ਵੀ ਸ਼ਰੀਕਾ ਨਹੀਂ ਰੱਖਿਆ। ਮੈਂ ਉਸਦੇ ਸ਼ਾਮ ਨੂੰ ਦਫ਼ਤਰ ਆਉਣ ਤੱਕ ਮੈਂ ਉਸਦਾ ਇੰਤਜ਼ਾਰ ਕਰਦੀ ਅਤੇ ਫਿਰ ਅਸੀਂ ਰੋਟੀ-ਪਾਣੀ ਖਾ ਕੇ ਇੱਕ ਘੰਟਾ ਗੱਲਾਂ-ਬਾਤਾਂ ਕਰਦੀਆਂ ਅਤੇ ਫਿਰ ਸੌ ਜਾਂਦੀਆਂ। ਅੱਜ ਮੈਂ ਉਸਦਾ ਇੰਤਜ਼ਾਰ ਕਰ ਰਹੀ ਸੀ, ਪਰ ਉਹ ਦਫ਼ਤਰ ਆਉਣ ਤੋਂ 2 ਘੰਟੇ ਲੇਟ ਸੀ। ਪਹਿਲਾਂ ਉਹ 6 ਵਜੇ ਆ ਜਾਂਦੀ ਸੀ, ਪਰ ਅੱਜ ਤਾਂ 8 ਵੱਜ ਚੁੱਕੇ ਸਨ ਅਤੇ ਉਹ ਘਰ ਨਹੀਂ ਆਈ ਸੀ। ਮੈਂ ਅਜੇ ਉਸਦੇ ਆਉਣ ਬਾਰੇ ਸੋਚ ਹੀ ਰਹੀ ਸੀ ਕਿ ਇੰਨੇ ਨੂੰ ਸਾਡੇ ਘਰ ਦੇ ਬਾਹਰ ਇੱਕ ਕਾਰ ਆ ਕੇ ਰੁਕੀ। ਜਦੋਂ ਮੈਂ ਰਸੋਈ ਦੀ ਖਿੜਕੀ ਵਿੱਚੋਂ ਵੇਖਿਆ ਤਾਂ ਮੇਰੀ ਨਨਾਣ ਗੱਡੀ ਵਿੱਚੋਂ ਉਤਰੀ ਅਤੇ ਉਸਨੇ ਗੱਡੀ ਚਲਾ ਰਹੇ ਮੁੰਡੇ ਨੂੰ ਬਾਏ ਕੀਤੀ। ਥੋੜ੍ਹਾ ਹਨੇਰਾ ਹੋਣ ਕਰਕੇ ਮੈਨੂੰ ਗੱਡੀ ਵਾਲੇ ਮੁੰਡੇ ਦੀ ਪਛਾਣ ਨਹੀਂ ਆਈ। ਘਰ ਆ ਕੇ ਉਹ ਅੰਦਰ ਕਮਰੇ ਵਿੱਚ ਚਲੀ ਗਈ। ਮੈਂ ਉਸਦੇ ਪਿੱਛੇ ਕਮਰੇ ਵਿੱਚ ਗਈ ਅਤੇ ਉਸਨੂੰ ਪੁੱਛਿਆ ਕਿ ਅੱਜ ਤੂੰ ਮੈਨੂੰ ਰਸੋਈ ਵਿੱਚੋਂ ਬਿਨਾਂ ਮਿਲੇ ਸਿੱਧਾ ਕਮਰੇ ਵਿੱਚ ਕਿਉਂ ਆ ਗਈ? ਉਸਨੇ ਕਿਹਾ ਕਿ ਅੱਜ ਦਫ਼ਤਰ ਵਿੱਚ ਕੰਮ ਜ਼ਿਆਦਾ ਸੀ ਅਤੇ ਉਹ ਥੱਕ ਚੁੱਕੀ ਹੈ, ਇਸ ਕਰਕੇ ਉਹ ਆਰਾਮ ਕਰਨਾ ਚਾਹੁੰਦੀ ਹੈ। ਮੈਂ ਉਸਨੂੰ ਕਿਹਾ ਕਿ ਤੂੰ ਨਹਾ ਕੇ ਫਰੈਸ਼ ਹੋ ਜਾ, ਮੈਂ ਤੇਰੇ ਲਈ ਖਾਣਾ ਲੈ ਕੇ ਆਉਂਦੀ ਹਾਂ। ਪਰ ਉਸਨੇ ਕਿਹਾ ਕਿ ਭਾਬੀ ਜੀ, ਮੈਂ ਖਾਣਾ ਖਾ ਕੇ ਆਈ ਹਾਂ, ਤੁਸੀਂ ਖਾਣਾ ਖਾ ਕੇ ਸੌ ਜਾਣਾ, ਮੈਂ ਹੁਣੇ ਸੌਣ ਲੱਗੀ ਹਾਂ। ਮੈਨੂੰ ਉਸਦੇ ਚਿਹਰੇ 'ਤੇ ਉਦਾਸੀ ਝਲਕ ਰਹੀ ਸੀ, ਪਰ ਮੈਂ ਉਸਨੂੰ ਜ਼ਿਆਦਾ ਕੁਝ ਵੀ ਨਾ ਪੁੱਛਿਆ। ਅਜਿਹਾ ਕਦੇ ਨਹੀਂ ਹੋਇਆ ਸੀ ਕਿ ਮੇਰੀ ਨਨਾਣ ਨੇ ਮੇਰੇ ਤੋਂ ਕੋਈ ਵੀ ਗੱਲ ਲੁਕੋਈ ਹੋਵੇ। ਮੈਨੂੰ ਸੀ ਕਿ ਉਹ ਸੱਚਮੁੱਚ ਥੱਕੀ ਹੋਈ ਹੈ ਅਤੇ ਉਸਨੂੰ ਆਰਾਮ ਦੀ ਲੋੜ ਹੈ, ਇਸ ਲਈ ਮੈਂ ਉਸਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ ਸੀ। ਅਗਲੇ ਦਿਨ ਸਵੇਰੇ ਉਹ ਜਲਦੀ ਉੱਠ ਕੇ ਦਫ਼ਤਰ ਚਲੀ ਗਈ। ਜਦੋਂ ਨੂੰ ਮੈਂ ਉੱਠ ਕੇ ਨਾਸ਼ਤਾ ਤਿਆਰ ਕਰਕੇ ਉਸਦੇ ਕਮਰੇ ਵਿੱਚ ਗਈ ਤਾਂ ਮੈਂ ਵੇਖਿਆ ਕਿ ਉਹ ਕਮਰੇ ਵਿੱਚ ਨਹੀਂ ਸੀ। ਵਿਨੇ ਵੀ ਆਪਣੇ ਦਫ਼ਤਰ ਲਈ ਤਿਆਰ ਹੋ ਰਹੇ ਸਨ। ਮੈਂ ਮੰਮੀ ਡੈਡੀ ਨੂੰ ਆਪਣੀ ਨਣਦ ਬਾਰੇ ਪੁੱਛਿਆ ਤਾਂ ਉਹਨੇ ਕਿਹਾ ਕਿ ਦਫ਼ਤਰ ਵਿੱਚ ਜ਼ਿਆਦਾ ਕੰਮ ਹੋਣ ਕਾਰਨ ਉਹ ਜਲਦੀ ਚਲੀ ਗਈ ਹੈ। ਮੈਂ ਸ਼ਾਮ ਤੱਕ ਉਸਦਾ ਇੰਤਜ਼ਾਰ ਕੀਤਾ। ਅੱਜ ਫੇਰ ਉਹ 8 ਵਜੇ ਆਈ। ਉਹ ਕਾਰ ਵਿੱਚ ਆਈ। ਅੱਜ ਤਾਂ ਮੈਂ ਕਾਰ ਵਾਲੇ ਮੁੰਡੇ ਦਾ ਚਿਹਰਾ ਵੇਖ ਲਿਆ ਸੀ। ਮੈਂ ਸੋਚ ਰਹੀ ਸੀ ਕਿ ਜੇ ਇਹ ਮੁੰਡਾ ਇਸ ਦਾ ਬੁਆਏਫਰੈਂਡ ਹੈ ਤਾਂ ਇਹ ਮੇਰੇ ਤੋਂ ਲੁਕਾ ਕਿਉਂ ਰਹੀ ਹੈ, ਕਿਉਂਕਿ ਅਸੀਂ ਸਾਰਾ ਪਰਿਵਾਰ ਤਾਂ ਉਸਦੇ ਰਿਸ਼ਤੇ ਨੂੰ ਲੈ ਕੇ ਪਹਿਲਾਂ ਹੀ ਚਿੰਤਾ ਵਿੱਚ ਸੀ। ਜੇ ਉਸਨੇ ਕੋਈ ਮੁੰਡਾ ਪਸੰਦ ਕਰ ਲਿਆ ਸੀ ਤਾਂ ਸਾਡੇ ਪਰਿਵਾਰ ਨੂੰ ਤਾਂ ਕੋਈ ਇਤਰਾਜ਼ ਨਹੀਂ ਹੋਣਾ ਸੀ ਉਸਦਾ ਵਿਆਹ ਕਰਨ ਵਿੱਚ। ਫਿਰ ਉਹ ਮੈਨੂੰ ਕੁਝ ਦੱਸ ਕਿਉਂ ਨਹੀਂ ਰਹੀ? ਕੀ ਉਸ ਨਾਲ ਕੁਝ ਗਲਤ ਹੋ ਰਿਹਾ ਹੈ? ਇਸੇ ਤਰ੍ਹਾਂ ਦੇ ਸਵਾਲ ਨੇ ਮੈਨੂੰ ਚਿੰਤਾ ਵਿੱਚ ਪਾ ਦਿੱਤਾ, ਪਰ ਮੈਂ ਉਸਨੂੰ ਕੁਝ ਵੀ ਨਹੀਂ ਪੁੱਛਿਆ। ਉਹ ਆ ਕੇ ਚੁੱਪਚਾਪ ਆਪਣੇ ਕਮਰੇ ਵਿੱਚ ਗਈ ਅਤੇ ਕੱਪੜੇ ਬਦਲ ਕੇ ਲੇਟ ਗਈ ਅਤੇ ਸੌਂ ਗਈ। ਅਗਲੇ ਦਿਨ ਫੇਰ ਉਹ ਮੈਨੂੰ ਮਿਲੇ ਬਿਨਾਂ ਜਲਦੀ ਦਫ਼ਤਰ ਚਲੀ ਗਈ। ਸ਼ਾਮ ਨੂੰ ਜਦੋਂ ਉਹ ਆਈ ਤਾਂ ਮੈਂ ਉਸਦੇ ਪਿੱਛੇ ਕਮਰੇ ਵਿੱਚ ਗਈ। ਮੈਂ ਉਸਨੂੰ ਕਿਹਾ ਕਿ ਕੋਈ ਚਿੰਤਾ ਵਾਲੀ ਗੱਲ ਹੈ, 3-4 ਦਿਨ ਹੋ ਗਏ, ਤੂੰ ਮੇਰੇ ਨਾਲ ਕੋਈ ਗੱਲ ਕਿਉਂ ਨਹੀਂ ਕਰਦੀ? ਪਹਿਲਾਂ ਤਾਂ ਤੈਨੂੰ ਮੇਰੇ ਨਾਲ ਗੱਲ ਕਰੇ ਬਿਨਾਂ ਨੀਂਦ ਵੀ ਨਹੀਂ ਸੀ ਆਉਂਦੀ। ਉਸਨੇ ਕਿਹਾ ਕਿ ਨਹੀਂ ਭਾਬੀ ਜੀ, ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈ। ਮੈਨੂੰ ਦਫ਼ਤਰ ਵਿੱਚ ਬਹੁਤ ਕੰਮ ਹੁੰਦਾ ਹੈ, ਜਿਸ ਕਰਕੇ ਮੈਂ ਥੱਕ ਜਾਂਦੀ ਹਾਂ। ਅਗਲੇ ਦਿਨ ਉਸਦੇ ਦਫ਼ਤਰ ਜਾਣ ਤੋਂ ਬਾਅਦ ਮੈਂ ਉਸਨੂੰ ਖਾਣਾ ਦੇਣ ਦੇ ਬਹਾਨੇ ਉਸਦੇ ਪਿੱਛੇ ਦਫ਼ਤਰ ਚਲੀ ਗਈ। ਉਹ ਅਚਾਨਕ ਮੈਨੂੰ ਆਪਣੇ ਦਫ਼ਤਰ ਵੇਖ ਕੇ ਬਹੁਤ ਹੈਰਾਨ ਹੋਈ, ਕਹਿਣ ਲੱਗੀ, ਭਾਬੀ ਜੀ, ਤੁਸੀਂ ਬਿਨਾਂ ਦੱਸੇ ਇੱਥੇ ਕਿਵੇਂ? ਮੈਂ ਕਿਹਾ, ਕਿਉਂ, ਮੈਂ ਨਹੀਂ ਆ ਸਕਦੀ? ਤਾਂ ਉਹ ਕਹਿਣ ਲੱਗੀ, ਇੱਦਾਂ ਦੀ ਤਾਂ ਕੋਈ ਗੱਲ ਨਹੀਂ, ਮੈਂ ਤਾਂ ਵੈਸੇ ਹੀ ਕਹਿ ਦਿੱਤਾ। ਜਦੋਂ ਮੈਂ ਉਸ ਨਾਲ ਬੈਠੀ ਗੱਲ ਕਰ ਰਹੀ ਸੀ ਤਾਂ ਨਾਲ ਦੇ ਕੈਬਿਨ ਵਿੱਚੋਂ ਇੱਕ ਮੁੰਡਾ ਬਾਹਰ ਆਇਆ ਅਤੇ ਮੇਰੇ ਨਣਦ ਨੂੰ ਕਹਿਣ ਲੱਗਾ ਕਿ ਇਹ ਕੌਣ ਨੇ?
ਮੈਂ ਉਸ ਮੁੰਡੇ ਦੀ ਸ਼ਕਲ ਜਾਣੀ ਪਹਿਚਾਣੀ ਲੱਗੀ। ਮੇਰੀ ਨਣਦ ਨੇ ਮੈਨੂੰ ਕਿਹਾ ਕਿ ਭਾਬੀ ਜੀ, ਇਹ ਮੇਰੇ ਬੌਸ ਹਨ ਅਤੇ ਉਸ ਨੇ ਆਪਣੇ ਬੌਸ ਨੂੰ ਦੱਸਿਆ ਕਿ ਇਹ ਮੇਰੇ ਭਾਬੀ ਜੀ ਹਨ। ਉਸਦੇ ਬੌਸ ਨੇ ਮੈਨੂੰ ਦੋਵੇਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਈ ਤੇ ਨਾਲ ਹੀ ਉਸਨੇ ਮੇਰੀ ਨਣਦ ਨੂੰ ਕਿਹਾ ਕਿ ਇਹਨਾਂ ਨੂੰ ਤੁਸੀਂ ਅਲੱਗ ਲੈ ਜਾ ਕੇ ਚਾਹ ਪਾਣੀ ਪਿਲਾਓ। ਅਸੀਂ ਉੱਥੋਂ ਉੱਠ ਕੇ ਚਾਹ ਪਾਣੀ ਪੀਣ ਚਲੀਆਂ ਗਈਆਂ। ਚਾਹ ਪਾਣੀ ਪੀਂਦੇ ਹੋਏ ਮੈਂ ਮਜ਼ਾਕ ਵਿੱਚ ਆਪਣੀ ਨਣਦ ਨੂੰ ਕਿਹਾ ਕਿ ਤੇਰੀ ਤਾਂ ਬੜੀ ਚਿੰਤਾ ਹੈ ਤੇਰੇ ਬੌਸ ਨੂੰ। ਮੈਂ ਤਾਂ ਉਸਨੂੰ ਪਤਾ ਹੀ ਨਾ ਲੱਗਣ ਦਿੱਤਾ ਕਿ ਮੈਂ ਇਸ ਨੂੰ ਤੈਨੂੰ ਗੱਡੀ ਵਿੱਚੋਂ ਛੱਡ ਕੇ ਆਉਂਦੇ ਹੋਏ ਵੇਖਿਆ ਹੈ। ਮੈਂ ਮਜ਼ਾਕੀਏ ਲਹਿਜ਼ੇ ਵਿੱਚ ਆਪਣੀ ਨਣਦ ਨੂੰ ਕਿਹਾ ਕਿ ਤੇਰੇ ਬੌਸ ਤਾਂ ਬੜੇ ਸਮਾਰਟ ਨੇ, ਜੇ ਮੇਰਾ ਵਿਆਹ ਤੇਰੇ ਭਰਾ ਨਾਲ ਨਾ ਹੋਇਆ ਹੁੰਦਾ ਤਾਂ ਮੈਂ ਪੱਕਾ ਤੇਰੇ ਬੌਸ ਨਾਲ ਵਿਆਹ ਕਰਵਾ ਲੈਣਾ ਸੀ। ਪਰ ਉਸਨੇ ਮੇਰੀ ਗੱਲ 'ਤੇ ਕੋਈ ਵੀ ਰਿਐਕਟ ਨਾ ਕੀਤਾ। ਮੈਂ ਉਸਨੂੰ ਪੁੱਛਿਆ ਕਿ ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੈ ਜੋ ਤੂੰ ਮੇਰੇ ਤੋਂ ਲੁਕਾ ਰਹੀ ਹੈ। ਉਹ ਚੁੱਪਚਾਪ ਬੈਠੀ ਰਹੀ। ਮੈਂ ਉਸਨੂੰ ਖਾਣਾ ਦੇ ਕੇ ਅਤੇ ਚਾਹ ਪੀ ਕੇ ਘਰ ਵਾਪਸ ਆ ਗਈ। ਘਰ ਆ ਕੇ ਉਹ ਫਿਰ ਉੱਦਾਂ ਹੀ ਚੁੱਪਚਾਪ ਕਮਰੇ ਵਿੱਚ ਚਲੀ ਗਈ। ਅੱਜ ਬਿਨੇ ਘਰ ਨਹੀਂ ਸਨ। ਉਹ ਆਪਣੇ ਬਿਜ਼ਨਸ ਟੂਰ ਦੇ ਲਈ ਘਰੋਂ ਬਾਹਰ ਗਏ ਹੋਏ ਸਨ। ਮੈਂ ਤੇ ਮੇਰੀ ਨਣਦ ਇੱਕ ਬੈੱਡਰੂਮ ਵਿੱਚ ਪਈਆਂ। ਜਦੋਂ ਅਸੀਂ ਸੌਣ ਲੱਗੀਆਂ ਤਾਂ ਮੇਰੀ ਨਣਦ ਉਲਟੀਆਂ ਕਰ ਰਹੀ ਸੀ। ਮੈਨੂੰ ਬਹੁਤ ਜ਼ਿਆਦਾ ਚਿੰਤਾ ਹੋ ਗਈ, ਪਰ ਮੈਂ ਆਪਣੀ ਨਣਦ ਨੂੰ ਕੁਝ ਨਹੀਂ ਪੁੱਛਿਆ। ਦੂਸਰੇ ਦਿਨ ਉਹ ਘਰ ਸੀ ਕਿਉਂਕਿ ਉਸ ਦੀ ਸਿਹਤ ਠੀਕ ਨਹੀਂ ਸੀ। ਮੈਂ ਬਾਜ਼ਾਰ ਜਾਣ ਦੇ ਬਹਾਨੇ ਉਸਦੇ ਦਫ਼ਤਰ ਗਈ। ਦਫ਼ਤਰ ਜਾ ਕੇ ਮੈਂ ਉਸਦੇ ਬੌਸ ਨੂੰ ਮਿਲੀ। ਉਸਦਾ ਬੌਸ ਮੈਨੂੰ ਅਚਾਨਕ ਵੇਖ ਕੇ ਥੋੜ੍ਹਾ ਸਹਿਮ ਜਿਹਾ ਗਿਆ। ਉਸਨੇ ਮੈਨੂੰ ਆਪਣੇ ਕੈਬਿਨ ਵਿੱਚ ਬਿਠਾਇਆ ਅਤੇ ਚਾਹ ਪਾਣੀ ਪੁੱਛਿਆ। ਉਸਨੇ ਚਾਹ ਮੰਗਵਾ ਲਈ ਅਤੇ ਉਹ ਘਰ ਪਰਿਵਾਰ ਬਾਰੇ ਪੁੱਛਣ ਲੱਗਾ। ਮੈਂ ਉਸਨੂੰ ਪੁੱਛਿਆ ਕਿ ਮੈਂ ਤੁਹਾਨੂੰ ਰਾਣੀ ਨੂੰ ਘਰ ਛੱਡ ਕੇ ਆਉਂਦੇ ਹੋਏ ਵੇਖਿਆ। ਪਹਿਲਾਂ ਰਾਣੀ ਨੇ ਕਦੇ ਮੇਰੇ ਤੋਂ ਕੋਈ ਗੱਲ ਨਹੀਂ ਸੀ ਲੁਕੋਈ, ਪਰ ਅੱਜ-ਕੱਲ੍ਹ ਉਹ ਗੁੰਮਸੁੰਮ ਰਹਿੰਦੀ ਹੈ। ਨਾ ਹੀ ਕੁਝ ਦੱਸਦੀ ਹੈ ਤੇ ਨਾ ਹੀ ਖਾਂਦੀ ਪੀਂਦੀ ਹੈ। ਕੀ ਉਸਨੇ ਤੁਹਾਨੂੰ ਕੁਝ ਦੱਸਿਆ ਹੈ? ਤਾਂ ਉਸਦੇ ਬੌਸ ਨੇ ਗੱਲ ਦੱਸਣੀ ਸ਼ੁਰੂ ਕੀਤੀ ਕਿ ਉਸ ਨੇ ਦੱਸਿਆ ਕਿ ਮੈਂ ਤੇ ਰਾਣੀ ਇੱਕ ਦੂਜੇ ਨੂੰ ਬਹੁਤ ਪਸੰਦ ਕਰਦੇ ਹਾਂ। ਦਰਅਸਲ ਸਾਡੇ ਤੋਂ ਇੱਕ ਗਲਤੀ ਹੋ ਗਈ ਕਿ ਅਸੀਂ ਇੱਕ ਦੂਜੇ ਦੇ ਬਹੁਤ ਨੇੜੇ ਆ ਗਏ ਹਾਂ। ਰਾਣੀ ਮੇਰੇ ਬੱਚੇ ਦੀ ਮਾਂ ਬਣਨ ਵਾਲੀ ਹੈ। ਮੈਂ ਉਸਨੂੰ ਕਦੇ ਵੀ ਛੱਡਣਾ ਜਾਂ ਧੋਖਾ ਦੇਣਾ ਨਹੀਂ ਚਾਹੁੰਦਾ ਅਤੇ ਉਸ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ। ਪਰ ਇਨ੍ਹੀਂ ਦਿਨੀਂ ਅਸੀਂ ਇੱਕ ਮੁਸੀਬਤ ਵਿੱਚ ਘਿਰ ਚੁੱਕੇ ਹਾਂ।
ਮੇਰੀ ਇੱਕ ਭੈਣ ਹੈ ਜੋ ਕਿ ਵਿਆਹੀ ਹੋਈ ਹੈ। ਮੇਰੀ ਭੈਣ ਦੇ ਘਰ ਵਾਲਾ ਆਪਣੀ ਭੈਣ ਦਾ ਰਿਸ਼ਤਾ ਮੇਰੇ ਨਾਲ ਕਰਨਾ ਚਾਹੁੰਦਾ ਹੈ। ਉਹ ਮੇਰੀ ਭੈਣ ਨੂੰ ਕਹਿੰਦਾ ਹੈ ਕਿ ਜੇਕਰ ਤੇਰਾ ਭਰਾ ਇਸ ਰਿਸ਼ਤੇ ਨੂੰ ਸਵੀਕਾਰ ਨਹੀਂ ਕਰਦਾ ਤਾਂ ਮੈਂ ਵੀ ਤੁਹਾਨੂੰ ਤਲਾਕ ਦੇ ਦੇਵਾਂਗਾ। ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਕੀ ਫੈਸਲਾ ਕਰਾਂ। ਮੈਂ ਰਾਣੀ ਨੂੰ ਬਹੁਤ ਪਿਆਰ ਕਰਦਾ ਹਾਂ। ਆਪਣੀ ਭੈਣ ਦੀ ਨਣਦ ਨਾਲ ਵਿਆਹ ਕਰਵਾਉਣ ਦਾ ਕੋਈ ਵੀ ਇਰਾਦਾ ਨਹੀਂ ਹੈ। ਪਰ ਜੇ ਮੈਂ ਉਸ ਰਿਸ਼ਤੇ ਨੂੰ ਮਨ੍ਹਾ ਕਰਦਾ ਹਾਂ ਤਾਂ ਮੇਰੀ ਭੈਣ ਦਾ ਘਰ ਟੁੱਟਦਾ ਹੈ। ਮੈਂ ਉਸ ਨੂੰ ਕਿਹਾ ਕਿ ਤੁਸੀਂ ਮੈਨੂੰ ਆਪਣੀ ਭੈਣ ਦੇ ਘਰ ਦਾ ਪਤਾ ਦੱਸੋ। ਉਸ ਨੇ ਮੈਨੂੰ ਆਪਣੀ ਭੈਣ ਦੇ ਘਰ ਦਾ ਪਤਾ ਦੇ ਦਿੱਤਾ। ਮੈਂ ਚੁੱਪ-ਚਾਪ ਘਰ ਮੁੜ ਆਈ ਅਤੇ ਘਰ ਆ ਕੇ ਰਾਣੀ ਨਾਲ ਕੋਈ ਗੱਲ ਨਹੀਂ ਕੀਤੀ। ਮੈਂ ਉਸ ਦੇ ਬੌਸ ਨੂੰ ਵੀ ਰਾਣੀ ਕੋਲ ਗੱਲ ਨਾ ਕਰਨ ਲਈ ਕਿਹਾ। ਅਗਲੇ ਦਿਨ ਮੈਂ ਸਿੱਧਾ ਰਾਣੀ ਦੇ ਬੌਸ ਦੀ ਭੈਣ ਦੇ ਘਰ ਗਈ। ਮੈਂ ਦਰਵਾਜ਼ਾ ਖੜਕਾਇਆ ਤਾਂ ਉਸ ਦੀ ਭੈਣ ਦੇ ਪਤੀ ਨੇ ਦਰਵਾਜ਼ਾ ਖੋਲ੍ਹਿਆ। ਉਸ ਨੂੰ ਵੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਇਹ ਤਾਂ ਰੋਹਿਤ ਸੀ, ਜੋ ਕੁਝ ਸਾਲ ਪਹਿਲਾਂ ਮੇਰੇ ਨਾਲ ਕਾਲਜ ਵਿੱਚ ਪੜ੍ਹਦਾ ਸੀ। ਉਹਨਾਂ ਦਿਨਾਂ ਵਿੱਚ ਉਹ ਮੈਨੂੰ ਬਹੁਤ ਪਸੰਦ ਕਰਦਾ ਸੀ, ਪਰ ਮੈਂ ਉਸ ਨੂੰ ਪਸੰਦ ਨਹੀਂ ਸੀ ਕਰਦੀ। ਉਸ ਨੇ ਮੈਨੂੰ ਵਿਆਹ ਦਾ ਪ੍ਰਸਤਾਵ ਰੱਖਿਆ ਸੀ, ਪਰ ਮੈਂ ਉਸ ਨੂੰ ਬਿਨੈ ਬਾਰੇ ਦੱਸ ਕੇ ਉਸ ਦੇ ਵਿਆਹ ਦਾ ਪ੍ਰਸਤਾਵ ਠੁਕਰਾ ਦਿੱਤਾ ਸੀ। ਉਸ ਨੇ ਮੇਰੀ ਗੱਲ ਸਵੀਕਾਰ ਕਰਦੇ ਹੋਏ ਮੈਨੂੰ ਕਿਹਾ ਸੀ ਕਿ ਠੀਕ ਹੈ, ਜੇ ਤੁਸੀਂ ਮੈਨੂੰ ਪਿਆਰ ਨਹੀਂ ਕਰਦੇ ਤਾਂ ਮੈਂ ਕਦੇ ਵੀ ਤੁਹਾਨੂੰ ਇਸ ਗੱਲ ਲਈ ਮਜਬੂਰ ਨਹੀਂ ਕਰਾਂਗਾ ਕਿ ਤੁਸੀਂ ਮੇਰੇ ਨਾਲ ਵਿਆਹ ਕਰਵਾਓ। ਕਾਫ਼ੀ ਦੇਰ ਤੋਂ ਬਾਅਦ ਮੇਰਾ ਤੇ ਰੋਹਿਤ ਦਾ ਅੱਜ ਸਾਹਮਣਾ ਹੋਇਆ ਸੀ। ਮੈਂ ਉਸ ਦੇ ਨਾਲ ਅੰਦਰ ਗਈ ਅਤੇ ਰੋਹਿਤ ਅਤੇ ਉਸ ਦੀ ਪਤਨੀ ਨੂੰ ਮਿਲੀ। ਮੈਂ ਉਨ੍ਹਾਂ ਕੋਲ ਰਾਣੀ ਅਤੇ ਉਸ ਦੇ ਬੌਸ ਦੇ ਰਿਸ਼ਤੇ ਦੀ ਗੱਲ ਕੀਤੀ। ਉਨ੍ਹਾਂ ਨੂੰ ਇਹ ਵੀ ਦੱਸਿਆ ਕਿ ਰਾਣੀ ਅਤੇ ਉਸ ਦਾ ਬੌਸ ਇੱਕ ਦੂਸਰੇ ਨੂੰ ਬਹੁਤ ਪਿਆਰ ਕਰਦੇ ਹਨ ਅਤੇ ਰਾਣੀ ਉਸ ਦੇ ਬੱਚੇ ਦੀ ਮਾਂ ਬਣਨ ਵਾਲੀ ਹੈ। ਉਹ ਜਲਦੀ ਹੀ ਵਿਆਹ ਕਰਵਾਉਣਾ ਚਾਹੁੰਦੇ ਹਨ ਤਾਂ ਕਿ ਉਸ ਦੇ ਮਾਂ ਬਣਨ ਦੀ ਗੱਲ ਜ਼ਿਆਦਾ ਬਾਹਰ ਨਾ ਨਿਕਲੇ। ਰੋਹਿਤ ਨੇ ਮੈਨੂੰ ਕਿਹਾ ਕਿ ਜੇ ਇਹ ਗੱਲ ਹੈ ਤਾਂ ਮੈਂ ਆਪਣੀ ਭੈਣ ਨੂੰ ਸਮਝਾ ਲਵਾਂਗਾ ਕਿ ਇਹ ਮੇਰੀ ਭੈਣ ਦਾ ਇੱਕ ਤਰਫ਼ੋਂ ਪਿਆਰ ਹੈ। ਮੈਂ ਤੁਹਾਡੀ ਭੈਣ ਦੀ ਖੁਸ਼ੀ ਲਈ ਹੀ ਇਸ ਰਿਸ਼ਤੇ ਨੂੰ ਪ੍ਰਵਾਨ ਕਰਨ ਲਈ ਕਿਹਾ ਸੀ। ਜੇ ਮੈਨੂੰ ਪਤਾ ਹੁੰਦਾ ਕਿ ਰਾਣੀ ਅਤੇ ਉਸ ਦਾ ਅਫੇਅਰ ਹੈ ਅਤੇ ਰਾਣੀ ਉਸ ਦੇ ਬੱਚੇ ਦੀ ਮਾਂ ਬਣਨ ਵਾਲੀ ਹੈ ਤਾਂ ਮੈਂ ਇਸ ਰਿਸ਼ਤੇ ਲਈ ਕਦੇ ਵੀ ਦਬਾਅ ਨਾ ਪਾਉਂਦਾ। ਉਸ ਨੇ ਮੇਰੇ ਨਾਲ ਵਾਅਦਾ ਕੀਤਾ ਕਿ ਮੈਂ ਆਪਣੀ ਭੈਣ ਨੂੰ ਸਮਝਾ ਲਵਾਂਗਾ। ਤੁਸੀਂ ਰਾਣੀ ਅਤੇ ਉਸ ਦੇ ਬੌਸ ਦਾ ਰਿਸ਼ਤਾ ਕਰਕੇ ਵਿਆਹ ਕਰ ਦਿਓ। ਰੋਹਿਤ ਨੇ ਮੈਨੂੰ ਕਿਹਾ ਕਿ ਮੇਰੀ ਅਤੇ ਮੇਰੀ ਭੈਣ ਦੀ ਕਿਸਮਤ ਵਿੱਚ ਸਾਡਾ ਪਿਆਰ ਨਹੀਂ ਲਿਖਿਆ ਸੀ। ਇਹ ਸਭ ਗੱਲਾਂ ਕਰਨ ਤੋਂ ਬਾਅਦ ਮੈਂ ਘਰ ਵਾਪਸ ਆ ਗਈ। ਮੈਂ ਰਾਣੀ ਦੇ ਬੌਸ ਨੂੰ ਫੋਨ ਕੀਤਾ ਅਤੇ ਉਸ ਨੂੰ ਕਿਹਾ ਕਿ ਤੁਸੀਂ ਆਪਣੀ ਭੈਣ ਅਤੇ ਆਪਣੇ ਮਾਤਾ-ਪਿਤਾ ਨੂੰ ਲੈ ਕੇ ਸਾਡੇ ਘਰ ਰਿਸ਼ਤਾ ਲੈ ਕੇ ਆਓ। ਮੇਰੀ ਗੱਲ ਸੁਣ ਕੇ ਉਹ ਬਹੁਤ ਖੁਸ਼ ਹੋਇਆ ਅਤੇ ਮੈਂ ਉਸ ਨੂੰ ਕਿਹਾ ਕਿ ਇਸ ਬਾਰੇ ਰਾਣੀ ਨੂੰ ਕੁਝ ਵੀ ਨਹੀਂ ਦੱਸਣਾ। ਮੈਂ ਮੰਮੀ ਪਾਪਾ ਅਤੇ ਵਿਨੇ ਕੋਲ ਗੱਲ ਕੀਤੀ ਕਿ ਕੱਲ੍ਹ ਨੂੰ ਰਾਣੀ ਨੂੰ ਦੇਖਣ ਮੁੰਡੇ ਵਾਲੇ ਆ ਰਹੇ ਨੇ। ਉਹਨਾਂ ਦੀ ਹੈਰਾਨੀ ਦੀ ਹੱਦ ਨਾ ਰਹੀ। ਉਹਨਾਂ ਨੇ ਕਿਹਾ ਕਿ ਮੁੰਡਾ ਕੌਣ ਹੈ, ਕੀ ਕਰਦਾ ਹੈ? ਮੈਂ ਕਿਹਾ ਕਿ ਕੱਲ੍ਹ ਨੂੰ ਤੁਹਾਨੂੰ ਸਭ ਕੁਝ ਪਤਾ ਲੱਗ ਜਾਵੇਗਾ। ਅਸੀਂ ਬਹੁਤ ਖੁਸ਼ ਸੀ। ਅਸੀਂ ਉਹਨਾਂ ਦੇ ਆਉਣ ਦੀਆਂ ਪੂਰੀਆਂ ਤਿਆਰੀਆਂ ਕੀਤੀਆਂ ਸਨ। ਅਗਲੇ ਦਿਨ ਸਵੇਰੇ ਮੈਂ ਰਾਣੀ ਨੂੰ ਕਿਹਾ ਕਿ ਅੱਜ ਤੇਰੇ ਲਈ ਬਹੁਤ ਵੱਡਾ ਦਿਨ ਹੈ, ਤੂੰ ਜਲਦੀ ਨਾਲ ਤਿਆਰ ਹੋ ਜਾਈਂ। ਉਸ ਨੇ ਮੈਨੂੰ ਕਿਹਾ ਕਿ ਇਹੋ ਜਿਹੀ ਕੀ ਗੱਲ ਹੋ ਗਈ ਭਾਬੀ? ਮੈਂ ਕਿਹਾ ਸਮਾਂ ਆਉਣ 'ਤੇ ਤੁਹਾਨੂੰ ਆਪੇ ਪਤਾ ਲੱਗ ਜਾਏਗਾ। ਸਵੇਰ ਦੇ 11 ਵਜੇ ਉਹ ਰਿਸ਼ਤਾ ਲੈ ਕੇ ਸਾਡੇ ਘਰ ਆ ਗਏ। ਰਾਣੀ ਉਹਨਾਂ ਨੂੰ ਵੇਖ ਕੇ ਬਹੁਤ ਖੁਸ਼ ਹੋਈ ਅਤੇ ਹੈਰਾਨ ਵੀ। ਉਹਨਾਂ ਨੇ ਰਾਣੀ ਦਾ ਰੋਕਾ ਕਰ ਦਿੱਤਾ ਅਤੇ ਅਗਲੇ ਹਫ਼ਤੇ ਵਿਆਹ ਦੀ ਤਰੀਕ ਪੱਕੀ ਕਰ ਲਈ। ਰਾਣੀ ਦੇ ਨਾਲ-ਨਾਲ ਅਸੀਂ ਵੀ ਸਾਰੇ ਬਹੁਤ ਖੁਸ਼ ਸੀ। ਅਗਲੇ ਹਫ਼ਤੇ ਰਾਣੀ ਦਾ ਵਿਆਹ ਹੋ ਗਿਆ ਅਤੇ ਉਹ ਖੁਸ਼ੀ-ਖੁਸ਼ੀ ਆਪਣੇ ਸਹੁਰੇ ਘਰ ਚਲੀ ਗਈ। ਉਸ ਤੋਂ ਬਾਅਦ ਰਾਣੀ ਦੇ ਦਿਲ ਵਿੱਚ ਮੇਰੇ ਲਈ ਇੱਜ਼ਤ ਅਤੇ ਪਿਆਰ ਹੋਰ ਵੀ ਵੱਧ ਗਿਆ ਸੀ। ਮੇਰੇ ਮੰਮੀ ਪਾਪਾ ਅਤੇ ਵਿਨੇ ਵੀ ਬਹੁਤ ਖੁਸ਼ ਸਨ। 9 ਮਹੀਨੇ ਬਾਅਦ ਰਾਣੀ ਨੇ ਇੱਕ ਖੂਬਸੂਰਤ ਬੇਟੀ ਨੂੰ ਜਨਮ ਦਿੱਤਾ। ਮੈਂ ਅੱਜ ਤੱਕ ਸਾਡੇ ਘਰ ਕਦੇ ਵੀ ਇਹ ਪਤਾ ਨਹੀਂ ਲੱਗਣ ਦਿੱਤਾ ਕਿ ਰਾਣੀ ਵਿਆਹ ਤੋਂ ਪਹਿਲਾਂ ਮਾਂ ਬਣਨ ਵਾਲੀ ਸੀ। ਇਸ ਕਰਕੇ ਰਾਣੀ ਅਤੇ ਉਸ ਦੇ ਘਰਵਾਲਾ ਮੇਰੀ ਬਹੁਤ ਇੱਜ਼ਤ ਕਰਦੇ ਹਨ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।